ਸਤਿ ਸ਼੍ਰੀ ਅਕਾਲ ਜੀ, Royal Collection and ਬੂਟੀਕ Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਮੇਰੇ ਖੁਦ ਦੇ ਪ੍ਰਿੰਟ ਕਰਵਾਏ ਹੋਏ ਤੇ ਖੁਦ ਹੀ ਵਰਕ ਕਰਵਾਏ ਹੋਏ ਆਰੀ ਵਰਕ ਦੇ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਡਿਜ਼ਾਈਨ ਤੁਹਾਨੂੰ ਪਸੰਦ ਆ ਜਾਂ ਪ੍ਰਿੰਟ ਤੁਹਾਨੂੰ ਪਸੰਦ ਆ, ਉਹ ਪ੍ਰਿੰਟਿੰਗ ਅਸੀਂ ਕਰਵਾ ਦਾਂਗੇ। ਪ੍ਰਿੰਟਿੰਗ ਦਾ ਕਲਰ ਸੇਮ ਹੋਏਗਾ, ਪਰ ਤੁਸੀਂ ਜਿੰਨੇ ਵੀ ਸੂਟ ਪ੍ਰਿੰਟ ਕਰਵਾਉਣੇ ਉਹ ਕਰਵਾ ਸਕਦੇ ਹੋ। ਤੇ ਬਾਕੀ ਨੰਬਰ ਹੈਗਾ ਜੀ ਬੁਕਿੰਗ ਲਈ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਪਿਆਰੀ ਜਿਹੀ ਕਲੈਕਸ਼ਨ ਹੈ ਜਿਹੜੀ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ। ਤੇ ਇਹ ਹੈਗੇ ਆ ਸੂਟ ਮਸਲੀਨ ਕੋਟਾ ਦੇ ਉੱਪਰ ਨੇ ਜੀ। ਮਸਲੀਨ ਕੋਟਾ ਦੀ ਹੈਗੀ ਆ ਸ਼ਰਟ, ਬਹੁਤ ਸੌਫਟ ਸਟਫ ਆ, ਠੀਕ ਹੈ। ਤੇ ਇਹ ਹੈਗੀ ਇਹਦੀ ਸਲਵਾਰ। ਸਲਵਾਰ ਦਾ ਜਿਹੜਾ ਪ੍ਰਿੰਟ ਹੈ ਉਹ ਲਾਈਟ ਸ਼ੇਡ 'ਚ ਰਹੇਗਾ। ਮੈਂ ਪਹਿਲਾਂ ਵੀ ਦਿਖਾਏ ਆ ਸੂਟ ਪ੍ਰਿੰਟ ਕੀਤੇ ਹੋਏ, ਬਹੁਤ ਸਭ ਨੇ ਪਸੰਦ ਕੀਤੇ ਆ। ਇਹ ਦੁਬਾਰਾ ਤੋਂ ਪ੍ਰਿੰਟਿੰਗ ਆਈ ਆ ਜੀ। ਇਹ ਸ਼ਰਟ ਆ, ਇਹ ਸਲਵਾਰ ਆ, ਠੀਕ ਹੈ। ਤੇ ਇਹ ਹੈਗਾ ਜੀ ਇਹਨਾਂ ਦਾ ਦੁਪੱਟਾ। ਸਟਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਜ਼ਿਆਦਾ ਸੌਫਟ ਸਟਫ ਦੇ ਉੱਪਰ ਆ। ਲੰਮੇ ਚੌੜੇ ਜਿਹੇ ਦੁਪੱਟੇ ਰਹਿਣਗੇ, ਪ੍ਰਿੰਟਿੰਗ ਬਹੁਤ ਸੋਹਣੀ ਹੈ ਦੁਪੱਟੇ ਦੀ ਵੀ। ਤੇ ਪ੍ਰਾਈਸ ਰਹੂਗਾ ਉਨੱਤੀ ਸੌ ਪੰਜਾਹ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ ਤੇ ਡਿਜ਼ਾਈਨ ਦੇ ਦਿੰਦੇ ਆ ਜੀ। ਇਹ ਪ੍ਰਿੰਟ ਵੀ ਬਹੁਤ ਪਿਆਰਾ ਹੈ, ਬਹੁਤ ਸੌਫਟ ਸਟਫ ਆ। ਇਹ ਹੈਗੀ ਇਹਦੀ ਸਲਵਾਰ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਲਾਈਨਾਂ ਦੇ ਵਿੱਚ ਸੈਂਟਰ ਤੋਂ ਦੁਪੱਟਾ ਫੋਰ ਸਾਈਡ ਬਾਰਡਰ ਦੇ ਨਾਲ। ਇੱਕ ਸੂਟ ਜਿਹੜਾ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾਇਆ, ਉਹਦੇ ਵਿੱਚ ਇਹ ਹਲਕਾ ਜਿਹਾ ਉਸ ਤੋਂ ਇੱਕ ਨੰਬਰ ਲਾਈਟ ਸ਼ੇਡ ਆ ਜਾਏਗਾ। ਇਹ ਵੀ ਸੂਟ ਬਹੁਤ ਪਿਆਰਾ ਹੈ। ਇਹ ਹੈਗਾ ਜੀ ਸ਼ਰਟ ਦਾ ਪ੍ਰਿੰਟ ਤੇ ਇਹ ਮਿਲ ਜਾਏਗਾ ਤੁਹਾਨੂੰ ਇਹਦੀ ਸਲਵਾਰ ਦਾ ਪ੍ਰਿੰਟ, ਠੀਕ ਹੈ। ਦੁਪੱਟਾ ਬਹੁਤ ਪਿਆਰਾ ਜਿਹਾ ਇਹ ਦੁਪੱਟਾ। ਸਟੱਫ ਬਹੁਤ ਜ਼ਿਆਦਾ ਸੌਫਟ ਮਸਲੀਨ ਹੈ, ਇਹ ਕੋਟਾ ਮਸਲੀਨ ਹੈ ਜੀ। ਸਟੱਫ ਬਹੁਤ ਸੋਹਣਾ ਹੈ, ਠੀਕ ਹੈ। ਇਹ ਤਾਂ ਸਾਰੇ ਪ੍ਰਿੰਟ ਕਰਵਾਏ ਹੋਏ ਸੂਟ ਆ ਤੇ ਪ੍ਰਾਈਸ ਹੈਗਾ ਇਹ ਉਨੱਤੀ ਸੌ ਪੰਜਾਹ। ਇਹ ਵੀ ਮੇਰੀ ਖੁਦ ਦੀ ਪ੍ਰਿੰਟਿੰਗ ਹੈ। ਬਹੁਤ ਸਾਰੇ ਸੂਟ ਮੈਂ ਪਿੱਛੇ ਦਿਖਾਏ ਸੀਗੇ, ਇਹ ਅਸੀਂ ਪ੍ਰਿੰਟ ਕਰਵਾਏ ਆ ਦੁਬਾਰਾ ਤੋਂ। ਵਿੱਚ ਇੱਕ ਇੱਕ ਦੋ ਦੋ ਪੀਸ ਜਿਹੜੇ ਸਾਡੇ ਕੋਲ ਰਹਿ ਗਏ ਇਸ ਟਾਈਮ ਅਵੇਲੇਬਲ ਨੇ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਅਸੀਂ ਸਟਿਚ ਵੀ ਕੀਤੇ ਹੋਏ ਆ ਸੂਟ। ਦੇਖੋ ਜੀ ਸੂਟ ਬਹੁਤ ਪਿਆਰਾ ਜਿਹਾ ਸੂਟ ਆ, ਸਟੱਫ ਹੀ ਬਹੁਤ ਜ਼ਿਆਦਾ ਫਾਈਨ ਆ। ਮੈਂ ਖੁਦ ਵੀ ਪਾਉਂਦੀ ਇਹ ਵਾਲਾ ਸੂਟ, ਇਸ ਗਰਮੀ ਦੇ ਵਿੱਚ ਵੀ ਲਾਈਨਿੰਗ ਲਾ ਕੇ ਤਾਂ ਬਣਦਾ ਸਟੱਫ ਇਹ, ਪਰ ਬਹੁਤ ਲਾਈਟ weight ਤੇ ਆ। ਇਹ ਵਾਲਾ ਸੂਟ ਵੀ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖਿਆ ਹੋਵੇਗਾ ਮਲਟੀ ਦੇ ਉੱਪਰ। ਇਹ ਹੁਣ ਦੁਬਾਰਾ ਤੋਂ ਕਾਫੀ ਸਾਰੇ ਸੂਟ ਪ੍ਰਿੰਟ ਹੋ ਕੇ ਆਏ ਨੇ, ਠੀਕ ਹੈ ਜੀ। ਇਹ ਹੈਗਾ ਇਹਦੇ ਨਾਲ ਦੁਪੱਟਾ। ਉਨੱਤੀ ਸੌ ਪੰਜਾਹ ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ।
ਇਹ ਸੇਮ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਤਿੰਨ ਸੂਟ, ਤਿੰਨ ਸੂਟ ਮਿਲ ਜਾਣਗੇ ਸੇਮ ਹੀ ਕਲਰ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ ਉਨੱਤੀ ਸੌ ਪੰਜਾਹ। ਇਹ ਸੂਟ ਮੈਂ ਜਾਰਜੱਟ ਦੇ ਉੱਪਰ ਪ੍ਰਿੰਟ ਕਰਵਾਇਆ, ਇਹ ਥੋੜਾ ਗਰਲਿਸ਼ ਜਿਹਾ ਸੂਟ ਬਣਾਇਆ ਜੀ। ਆਲ ਓਵਰ ਪੰਜ ਮੀਟਰ ਸੂਟ ਮਿਲੇਗਾ ਇਹ ਲਾਈਨ ਵਾਲਾ ਤੁਹਾਨੂੰ, ਠੀਕ ਹੈ। ਇਹ ਜਾਰਜੱਟ ਸਟੱਫ ਦੇ ਉੱਪਰ ਪ੍ਰਿੰਟ ਕਰਵਾਇਆ ਤੇ ਜਾਰਜੱਟ ਦਾ ਹੀ ਹੈਗਾ ਇਹਦਾ ਇਹ ਦੁਪੱਟਾ। ਇਹ ਦੁਪੱਟਾ ਗਰਲਿਸ਼ ਲੁੱਕ ਤੇ ਬਣਾਇਆ, ਬਹੁਤ ਸੋਹਣਾ ਸੂਟ ਆ। ਇਹਦੇ ਵਿੱਚ ਮੇਰੇ ਕੋਲ ਪੰਜ ਪੀਸ ਹੈਗੇ ਨੇ, ਤੁਸੀਂ ਜਿੰਨੇ ਮਰਜ਼ੀ ਆਰਡਰ ਕਰ ਸਕਦੇ ਹੋ। ਸੇਮ ਦੇ ਵਿੱਚ ਪੰਜ ਪੀਸ ਹੈਗੇ ਨੇ, ਕਲਰ ਇਹੀ ਰਹੂਗਾ ਜੀ। ਤੇ ਇਹਦਾ ਪ੍ਰਾਈਸ ਹੈਗਾ ਸੂਟ ਦਾ ਉੱਨੀ ਸੌ, ਉੱਨੀ ਸੌ ਦੇ ਵਿੱਚ ਸੂਟ ਮਿਲੇਗਾ ਤੁਹਾਨੂੰ। ਤੇ ਇੱਕ ਇਹ ਵਾਲਾ ਸਟੱਫ ਬਿਲਕੁਲ ਨਵਾਂ ਜਿਹਾ ਰੈਡੀ ਕਰਵਾਇਆ ਹੈ, ਇਹ ਵੀ ਪ੍ਰਿੰਟ ਹੀ ਕਰਵਾਇਆ ਸੂਟ। ਸੂਟ ਦਾ ਕਲਰ, ਡਿਜ਼ਾਈਨ, ਪ੍ਰਿੰਟ ਦੇਖੋ ਜੀ, ਬਹੁਤ ਸਰਦਾਰੀ ਸੂਟ ਆ। ਆਲ ਓਵਰ ਪੰਜ ਮੀਟਰ ਦਾ ਸੂਟ ਰਹੂਗਾ ਇਹ ਵਾਲਾ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਸਟੱਫ ਹੈਗਾ ਤਾਂ ਮਸਲੀਨ ਦੇ ਉੱਪਰ ਆ, ਪਰ ਨਵਾਂ ਜਿਹਾ ਸਟੱਫ ਮਿਲੇਗਾ ਤੁਹਾਨੂੰ ਬਿਲਕੁਲ। ਇਹ ਦੁਪੱਟਾ, ਠੀਕ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬੱਤੀ ਸੌ। ਇਹ ਥੋੜਾ ਸਟੱਫ ਦਾ ਫਰਕ ਹੈ ਇਸ ਤੇ ਦਾ। ਹੁਣ ਮੈਂ ਤੁਹਾਨੂੰ ਜਿਹੜੇ ਸੂਟ ਵਰਕ ਕਰਵਾਏ ਹੋਏ ਆ ਉਹ ਦਿਖਾ ਰਹੀ ਹਾਂ। ਵਿਦਆਊਟ ਲਾਈਨਿੰਗ ਆਰੀ ਵਰਕ ਦਾ ਸੂਟ ਰਹੂਗਾ, ਵਿਦਆਊਟ ਲਾਈਨਿੰਗ। ਤੁਸੀਂ ਸਿੰਗਲ ਵਰਕ ਵਰਕ ਹੀ ਕਰਾਓਗੇ ਤਾਂ ਦੋ ਹਜ਼ਾਰ ਪੱਚੀ ਸੌ ਦਾ ਵਰਕ ਵਰਕ ਹੈ ਇਹ। ਵਿਦ ਸਟੱਫ ਤੁਹਾਨੂੰ ਬ੍ਰਾਂਡਡ ਸਟੱਫ ਮਿਲੇਗਾ ਸਾਰਾ ਹੀ। ਪਿਓਰ ਲੀਲਨ ਦੇ ਉੱਪਰ ਸੂਟ ਰਹੂਗਾ ਜੀ, ਵਿਦਆਊਟ ਲਾਈਨਿੰਗ ਸੂਟ ਬਣੇਗਾ ਇਹ। ਤੇ ਟਾਈ ਐਂਡ ਡਾਈ ਦੇ ਅਸੀਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਏ ਹੋਏ ਆ ਫੋਰ ਸਾਈਡ ਵਰਕ ਦੇ ਨਾਲ। ਐਦਾਂ ਟਾਈ ਐਂਡ ਡਾਈ 'ਚ ਰਹੇਗਾ ਦੁਪੱਟਾ, ਫੋਰ ਸਾਈਡ ਬਹੁਤ ਪਿਆਰੇ ਬੇਲ ਬਣਾਈ ਹੋਈ ਆ। ਤੇ ਪ੍ਰਾਈਸ ਹੈ ਪੈਂਤੀ ਸੌ ਇਹਨਾਂ ਸੂਟਾਂ ਦਾ, ਪੈਂਤੀ ਸੌ ਦਾ ਸੂਟ ਆ। ਸ਼ਿਪਿੰਗ ਸਾਰੇ ਸੂਟਾਂ ਦੀ ਅਲੱਗ ਤੋਂ ਰਹੇਗੀ। ਇਹ ਵੀ ਕਾਟਨ ਤੇ ਰਹੂਗਾ ਜੀ ਸੂਟ, ਵਿਦਆਊਟ ਲਾਈਨਿੰਗ ਆਰੀ ਵਰਕ ਦੇ ਉੱਪਰ ਰਹੂਗਾ ਇਹ ਵੀ ਸੂਟ, ਠੀਕ ਹੈ। ਇਹਦੇ ਨਾਲ ਵੀ ਟਾਈ ਐਂਡ ਡਾਈ ਦਾ ਰਹੇਗਾ ਦੁਪੱਟਾ ਫੋਰ ਸਾਈਡ ਬੇਲ ਦੇ ਨਾਲ। ਇਹ ਵੀ ਪੈਂਤੀ ਸੌ ਦਾ ਸੂਟ ਆ। ਬਹੁਤ ਸੌਫਟ ਸਟੱਫ ਦੇ ਉੱਪਰ ਆ ਜੀ ਕਾਟਨ ਦਾ ਸੂਟ। ਇਹ ਮਸ਼ੀਨੀ ਤੇ ਤਿੱਲਾ ਵਰਕ ਪਲੱਸ ਕੀਤਾ ਹੋਇਆ ਇਸ ਦੇ ਉੱਪਰ, ਮਸ਼ੀਨ ਵਰਕ ਹੈ ਪਲੱਸ ਤਿੱਲਾ ਵਰਕ ਹੈ ਜੀ। ਸਟੱਫ ਬਹੁਤ ਸੋਹਣਾ ਹੈ, ਵਿਦਆਊਟ ਲਾਈਨਿੰਗ ਸੂਟ ਬਣੇਗਾ ਇਹ ਵੀ। ਇਹ ਬਾਜੂ ਤੇ ਫਲਾਰ ਆ ਜਾਏਗਾ। ਇਹਦੇ ਨਾਲ ਦੁਪੱਟਾ ਨਹੀਂ ਰੈਡੀ ਕਰਵਾਇਆ ਹੋਇਆ, ਦੁਪੱਟਾ ਤੁਸੀਂ ਟਾਈ ਐਂਡ ਡਾਈ 'ਚ ਰੈਡੀ ਕਰਵਾ ਸਕਦੇ ਹੋ। ਤੇ ਪ੍ਰਾਈਸ ਰਹੇਗਾ ਇਸ ਸੂਟ ਦਾ ਬਾਈ ਸੌ।
ਇਹ ਸੂਟ ਵੀ ਅਸੀਂ ਵਿਦਆਊਟ ਲਾਈਨਿੰਗ ਰੈਡੀ ਕਰਵਾਇਆ ਹੋਇਆ, ਠੀਕ ਹੈ। ਇਹ ਵਿਦਆਊਟ ਲਾਈਨਿੰਗ ਬਣੇਗਾ, ਪਿਓਰ ਮਸਲੀਨ ਦੇ ਸਟੱਫ ਨੇ ਇਹ। ਇਹ ਸੇਮ ਹੀ ਬੇਸ ਕਲਰ ਨੂੰ ਹਾਈਲਾਈਟ ਕੀਤਾ ਹੋਇਆ ਤੇ ਇਹ ਬਾਜੂ ਤੇ ਰਹੂਗਾ ਜੀ। ਇਹਦਾ ਪ੍ਰਾਈਸ ਵੀ ਬਾਈ ਸੌ ਰਹੂਗਾ ਸੂਟ ਦਾ। ਨੈਕਸਟ ਹੈਗਾ ਬਹੁਤ ਸੋਹਣਾ ਜਿਹਾ ਸੂਟ ਆ, ਪਿਓਰ ਲੀਲਨ ਦੇ ਉੱਪਰ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਬਾਜੂ ਵੀ ਹੈਵੀ ਦੇ ਵਿੱਚ ਆਉਣਗੀਆਂ ਤੇ ਫੋਰ ਸਾਈਡ ਵਰਕ ਦੇ ਨਾਲ ਤੇ ਟਾਈ ਐਂਡ ਡਾਈ ਦਾ ਬਹੁਤ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ ਵੀ। ਪੈਂਤੀ ਸੌ ਪ੍ਰਾਈਸ ਆ ਇਸ ਸੂਟ ਦਾ ਵੀ। ਆਰੀ ਵਰਕ ਤੇ ਰਹੇਗਾ ਜੀ ਇਹ ਸੂਟ ਵੀ, ਠੀਕ ਹੈ। ਆਰੀ ਵਰਕ ਦਾ ਕੰਮ ਕੀਤਾ ਹੋਇਆ। ਇਹਦੇ ਨਾਲ ਵੀ ਅਸੀਂ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ ਹੋਇਆ ਤੇ ਫੋਰ ਸਾਈਡ ਮਿਲੇਗਾ ਤੁਹਾਨੂੰ ਵਰਕ। ਪ੍ਰਾਈਸ ਹੈਗਾ ਪੈਂਤੀ ਸੌ। ਨੈਕਸਟ ਦੇ ਰਹੇ ਹਾਂ ਬਹੁਤ ਸੋਹਣਾ ਜਿਹਾ ਸੂਟ, ਕਲਰ ਵੀ ਬਹੁਤ ਪਿਆਰਾ, ਡਿਜ਼ਾਈਨ ਵੀ ਬਹੁਤ ਸੋਹਣਾ ਇਹਦਾ ਸੂਟ ਦਾ। ਬਾਜੂ ਤੇ ਵੀ ਹੈਵੀ ਵਰਕ ਹੈ, ਫੋਰ ਸਾਈਡ ਵਰਕ ਦੇ ਨਾਲ ਟਾਈ ਐਂਡ ਡਾਈ ਦੇ ਉੱਪਰ ਹੋਊਗਾ ਬਹੁਤ ਸੋਹਣਾ ਜਿਹਾ ਦੁਪੱਟਾ ਇਹਦਾ ਤੇ ਪ੍ਰਾਈਸ ਹੈਗਾ ਜੀ ਸੂਟ ਦਾ ਪੈਂਤੀ ਸੌ। ਕਲਰ ਆਪਸ਼ਨ ਬਹੁਤ ਸੋਹਣੀ ਆ, ਕਾਫੀ ਟ੍ਰੈਂਡਿੰਗ ਕਲਰ, ਪਿਓਰ ਲੀਲਨ ਦੇ ਉੱਪਰ ਟਾਈ ਐਂਡ ਡਾਈ ਦਾ ਦੁਪੱਟੇ ਦੇ ਨਾਲ ਰਹੂਗਾ ਵੀ ਸੂਟ। ਹੈਵੀ ਫਰੰਟ ਦੇ ਨਾਲ ਆਰੀ ਵਰਕ ਦਾ ਕੰਮ ਹੈ ਸਾਰੇ ਸੂਟ ਤੇ ਤੇ ਫੋਰ ਸਾਈਡ ਵਰਕ ਦੇ ਨਾਲ ਦੁਪੱਟਾ, ਬਹੁਤ ਪਿਆਰਾ ਸੂਟ ਆ। ਪੈਂਤੀ ਸੌ ਪ੍ਰਾਈਸ। ਇਹ ਤੁਸੀਂ ਕਿਸੇ ਵੀ ਕਲਰ ਤੇ ਇਹ ਵਾਲੇ ਸੂਟ ਬਣਵਾ ਸਕਦੇ ਹੋ। ਆਪਣੇ ਡਿਜ਼ਾਈਨ ਇਹਨਾਂ ਚੋਂ ਤੁਹਾਨੂੰ ਪਸੰਦ ਨੇ ਤਾਂ ਇਹਨਾਂ ਚੋਂ ਬਣਵਾ ਸਕਦੇ ਹੋ, ਈਜ਼ੀ ਹੋ ਜਾਏਗਾ ਥੋੜ੍ਹਾ ਜਿਹਾ। ਨਹੀਂ ਤੁਸੀਂ ਆਪਣੀ ਡਿਜ਼ਾਈਨਿੰਗ ਵੀ ਭੇਜ ਸਕਦੇ ਹੋ। ਕਿਸੇ ਵੀ ਕਲਰ ਦੇ ਉੱਪਰ ਇਹ ਸੂਟ ਰੈਡੀ ਕਰਵਾ ਸਕਦੇ ਹੋ। ਇਹ ਸਾਡੇ ਪਾਸ ਰੈਡੀ ਨੇ, ਇਹ ਤੁਹਾਨੂੰ ਨਾਲ ਦੀ ਨਾਲ ਸੂਟ ਅਸੀਂ ਜਦੋਂ ਤੁਹਾਡੀ ਪੇਮੈਂਟ ਆਉਂਦੀ ਅਸੀਂ ਸ਼ਿਪ ਕਰਵਾ ਦਾਂਗੇ। ਇਹ ਹੈਗਾ ਜੀ ਟਾਈ ਐਂਡ ਡਾਈ ਤੇ ਬਹੁਤ ਸੋਹਣਾ ਜਿਹਾ ਦੁਪੱਟਾ। ਕਲਰ ਦੇਖੋ ਤੇ ਸੂਟ ਦਾ ਡਿਜ਼ਾਈਨ ਦੇਖੋ। ਇਹ ਹੈਗਾ ਪਿਓਰ ਲੀਲਨ ਦੇ ਉੱਪਰ ਮਾਊਸ ਜਿਹਾ ਸ਼ੇਡ ਆ, ਸਿਰਫ ਇਹਦਾ ਘੇਰਾ ਬਣਾਇਆ ਹੋਇਆ ਤੇ ਬਾਜੂ ਬਣਾਈਆਂ ਹੋਈਆਂ ਨੇ ਜੀ, ਇਹ ਬਾਜੂ ਤੇ ਆ।
ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਦਿੱਤਾ ਹੋਇਆ, ਫੋਰ ਸਾਈਡ ਕਟ ਵਰਕ ਦੇ ਨਾਲ, ਕਾਰਨਰ ਹੈਵੀ ਰਹਿਣਗੇ ਸੂਟ ਦੇ। ਪ੍ਰਾਈਸ ਹੈਗਾ ਤਿੰਨ ਹਜ਼ਾਰ। ਠੀਕ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਆ। ਇਹ ਸੂਟ ਮਿਲੇਗਾ ਤੁਹਾਨੂੰ ਵਿਦਆਊਟ ਦੁਪੱਟਾ। ਦੁਪੱਟਾ ਤੁਸੀਂ ਲੈਣਾ ਤਾਂ ਅਸੀਂ ਡਾਈ ਕਰਵਾ ਦਾਂਗੇ, single colour tie and dye 'ਚ ਜਿੱਦਾਂ ਦਾ ਵੀ ਲੈਣਾ। ਬਹੁਤ ਸੋਹਣਾ ਸੂਟ ਆ। ਵਿਦਆਊਟ ਦੁਪੱਟਾ ਸੂਟ ਮਿਲੇਗਾ ਜੀ ਤੁਹਾਨੂੰ ਇਹ ਪੱਚੀ ਸੌ ਦਾ, ਪੱਚੀ ਸੌ ਦਾ। ਇਹ ਜਾਰਜੱਟ ਤੇ ਸੂਟ ਰੈਡੀ ਕਰਵਾਏ ਆ, ਜਾਰਜੱਟ ਤੇ ਸ਼ੈਡੋ ਵਰਕ ਦੇ ਕਰਵਾਏ ਆ। ਸ਼ੈਡੋ ਵਰਕ ਹੈ ਜੀ। ਤੁਸੀਂ ਇਹਨਾਂ ਨੂੰ ਜਿੱਦਾਂ ਹੁਣ ਗਰਮੀ 'ਚ ਕੋਈ ਫੰਕਸ਼ਨ ਆਉਂਦਾ ਤਾਂ ਉੱਥੇ ਪਾ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਸ਼ੈਡੋ ਵਰਕ ਦੇ ਉੱਪਰ ਸੂਟ ਰੈਡੀ ਇਹ, ਤੇ ਜਾਰਜੱਟ ਦਾ ਹੀ ਇਹਦਾ ਦੁਪੱਟਾ, ਫੋਰ ਸਾਈਡ ਬਹੁਤ ਪਿਆਰਾ ਜਿਹਾ ਇਹਨੂੰ ਵਰਕ ਦਿੱਤਾ ਹੋਇਆ। ਉਰੇ ਇਹਦੀ ਪੇਸਟਿੰਗ ਲੱਗ ਜੇਗੀ, ਲੇਸ ਲੱਗ ਜੇਗੀ, ਸਾਰੇ ਦੁਪੱਟੇ 'ਚ ਬੂਟੀ ਆ। ਪ੍ਰਾਈਸ ਰਹੂਗਾ ਪੰਤਾਲੀ ਸੌ, ਸਾਰਾ ਹੈਂਡ ਵਰਕ ਦੇ ਨਾਲ ਆ ਸੂਟ। ਇੱਕ ਸੂਟ ਤੁਹਾਨੂੰ ਜਾਰਜੱਟ ਤੇ ਦਿੰਨੇ ਆ ਜੀ ਮਸ਼ੀਨੀ ਵਰਕ ਦੇ ਨਾਲ। ਕਲਰ ਵੀ ਬਹੁਤ ਸੋਹਣਾ ਸੂਟ ਦਾ, ਡਿਜ਼ਾਈਨ ਤਾਂ ਸੋਹਣਾ ਹੈਗਾ ਹੀ ਆ। ਬਾਜੂ ਤੇ ਵੀ ਵਰਕ ਮਿਲੂਗਾ ਤੇ ਫੋਰ ਸਾਈਡ ਦੁਪੱਟੇ ਦੇ ਕੱਟ ਵਰਕ ਆ, ਕਾਰਨਰ ਵਿੱਚ ਹੈਗੇ ਨੇ ਹੈਵੀ ਫਲਾਵਰ। ਪ੍ਰਾਈਸ ਹੈਗਾ ਪੈਂਤੀ ਸੌ, ਪੈਂਤੀ ਸੌ ਦਾ ਸੂਟ ਆ। ਠੀਕ ਹੈ ਜੀ। ਇੱਕ ਸਟੱਫ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਸਟੱਫ ਬਹੁਤ ਜ਼ਿਆਦਾ ਫਾਈਨ ਆ, ਗਰਮੀ ਦੇ ਵਿੱਚ ਪ੍ਰਿੰਟਡ ਸੂਟ ਅਗਰ ਤੁਸੀਂ ਪਾਣਾ ਤੇ ਪਿਓਰ ਔਰਗੈਂਜ਼ਾ ਦੇ ਉੱਪਰ ਸੂਟ ਆ, ਸਾਰੇ ਦੇ ਵਿੱਚ ਵਰਕ ਹੈ ਜੀ। ਲਾਸਟ ਪੀਸ ਪਿਆ ਕਾਫੀ ਟਾਈਮ ਤੋਂ, ਤੇ ਇਹ ਵਾਲਾ ਸੂਟ ਅਸੀਂ ਕੱਢ ਦਾਂਗੇ ਪੱਚੀ ਸੌ ਦੇ ਵਿੱਚ। ਪੰਜ ਮੀਟਰ ਸੂਟ ਆ ਤੇ ਪ੍ਰਾਈਸ ਸੀਗਾ ਜੀ ਇਹ ਸੂਟ ਦਾ ਪੈਂਤੀ ਸੌ ਵਿਦਆਊਟ ਦੁਪੱਟਾ। ਸਟੱਫ ਕਾਫੀ ਮਹਿੰਗਾ ਏ। ਇਹ ਸੂਟ ਆ ਜੀ, ਇੱਕ ਸ਼ਰਟ ਪੀਸ ਪਿਆ ਸਾਡੇ ਕੋਲ, ਦੋ ਹਜ਼ਾਰ ਦਾ ਸ਼ਰਟ ਪੀਸ ਆ, ਸਿੰਗਲ ਸੀਗਾ ਜੀ ਇਹ, ਸੱਤ ਸੌ ਰੁਪਏ ਪਰ ਮੀਟਰ ਦੇ ਅਕੋਰਡਿੰਗ। ਠੀਕ ਹੈ ਜੀ। ਇਹ ਸੂਟ ਅਸੀਂ ਤੁਹਾਨੂੰ ਹੁਣ ਸ਼ਰਟ ਕੱਢਾਂਗੇ, ਤਕਰੀਬਨ ਤੁਸੀਂ ਇਹ ਲੈ ਸਕਦੇ ਹੋ ਸੋਲਾਂ ਸੌ ਰੁਪਏ ਦੇ ਵਿੱਚ। ਸ਼ਰਟ ਸ਼ਰਟ ਹੈ ਇਹ ਸਿੰਗਲ, ਬਹੁਤ ਸੋਹਣਾ ਪਿਓਰ ਦਾ ਸਟੱਫ ਹੈ ਇਹ। ਤੇ ਇੱਕ ਮੈਂ ਲੈ ਕੇ ਆਈ ਹਾਂ ਸਟੱਫ ਬਹੁਤ ਫਾਈਨ ਤੇ ਅੱਜ ਕੱਲ੍ਹ ਟ੍ਰੈਂਡਿੰਗ ਆ ਜਿੱਦਾਂ ਟਾਈ ਐਂਡ ਡਾਈ ਦਾ। ਤੁਸੀਂ ਇਹਨਾਂ ਦੇ ਦੁਪੱਟੇ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ ਜਾਂ ਫਿਰ ਡਰੈਸ ਮਟੀਰੀਅਲ ਵੀ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ ਜੀ। ਇਹ ਅਸੀਂ ਮੀਟਰ ਦੇ ਹਿਸਾਬ ਨਾਲ ਦੇ ਦਾਂਗੇ ਤੁਹਾਨੂੰ ਸੂਟ, ਮਤਲਬ ਕਿ ਘੱਟ ਤੋਂ ਘੱਟ ਢਾਈ ਮੀਟਰ ਹੋਵੇ ਸੂਟ। ਇਹ ਇੱਦਾਂ ਆਏਗਾ ਟਾਈ ਐਂਡ ਡਾਈ ਦੇ ਵਿੱਚ ਆ ਤੇ ਸਟੱਫ ਹੈਗਾ ਪਿਓਰ ਜਾਰਜੱਟ ਦੇ ਉੱਪਰ, ਪਿਓਰ ਜਾਰਜੱਟ ਸਟੱਫ ਹੈ ਜਿਹੜਾ ਇਹ। ਤੁਸੀਂ ਸ਼ਰਟ ਪੀਸ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ ਜਾਂ ਫਿਰ ਸ਼ਰਟ ਦੁਪੱਟਾ ਬਣਾ ਲਓ, ਨਾਲ ਪਲੇਨ ਸਲਵਾਰ ਲੈ ਲਓ, ਕਿਸੇ ਵੀ ਤਰ੍ਹਾਂ ਤੁਸੀਂ ਇਹ ਸੂਟ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਪ੍ਰਾਈਸ ਰਹੂਗਾ ਜੀ ਪੰਜ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਠੀਕ ਹੈ ਜੀ। ਤੁਹਾਨੂੰ ਘੱਟ ਤੋਂ ਘੱਟ ਢਾਈ ਮੀਟਰ ਲੈਣਾ ਪੈਣਾ ਤੇ ਵੱਧ ਤੋਂ ਵੱਧ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ।
ਇਹਦੇ ਵਿੱਚ ਕਲਰ ਦੇਖ ਲਓ। ਇਹ ਹੈਗਾ ਮੇਰੇ ਕੋਲ ਪੰਦਰਾਂ ਪੰਦਰਾਂ ਮੀਟਰ ਦੇ ਥਾਨ ਨੇ। ਇਹ ਇਹ ਕਲਰ ਨੇ ਇਹਦੇ ਵਿੱਚ, ਇੱਕ ਕਲਰ ਇਹ ਮਿਲ ਜਾਏਗਾ ਜੀ। ਠੀਕ ਹੈ, ਪੰਜ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਰਹੇਗਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ ਸਾਰੇ ਸੂਟ। ਵੀਡੀਓ ਦੇਖਣ ਲਈ thank you so much.